ਜਦੋਂ ਇੱਕ ਭ੍ਰਸ਼ਟਾਚਾਰ ਆ ਜਾਵੇ ਤੇ ਫਿਰ ਬਹੁਤ ਮੁਸ਼ਕਲ ਹੁੰਦਾ। ਮੈਂ ਕਹਿੰਦਾ ਇਹਦਾ ਨਾਮ ਬਦਲ ਕੇ ਭ੍ਰਸ਼ਟਾਚਾਰ ਕੇਂਦਰ ਰੱਖਿਆ ਜਾਵੇ। ਨਗਰ ਵਾਸੀ ਆਂਦੇ ਇੱਥੇ ਕੰਮ ਕਰਾਉਣ ਵਾਸਤੇ, ਉਹਨਾਂ ਤੋਂ ਪੈਸੇ ਦੀ ਡਿਮਾਂਡ ਕੀਤੀ ਜਾਂਦੀ। ਕਈ ਕੇਸਾਂ ਦੇ ਵਿੱਚ ਹੋ ਚੁੱਕਾ। ਇਹਨਾਂ ਦਾ ਰੇਟ ਦਿਨ ਬਾ ਦਿਨ ਵੱਧਦਾ ਜਾ ਰਿਹਾ। ਇਹ ਕਹਿੰਦੇ ਜੀ ਜੇ ਇਹ 5-7 ਹਜ਼ਾਰ ਰੁਪਏ ਖੁਸ਼ੀ ਨਾਲ ਹੀ ਲੈ ਵੀ ਲਈਏ ਤੇ ਕੀ ਮਾੜਾ ਜੀ ਉਹਦੇ ਵਿੱਚ। ਇਹ ਲੋਕ ਪੈਸੇ ਦੀ ਇੱਥੇ ਡਿਮਾਂਡ ਕਰ ਰਹੇ।
ਤੁਸੀਂ ਤੇ ਇਹਨੂੰ ਕਿੰਨੇ ਕਹੇ ਸੀਗਾ?
ਇਹ ਮੈਂ ਆਪਣੀ ਖੁਸ਼ੀ ਨਾਲ ਚਲੋ ਕਹਿ ਗਈ, ਮੈਂ ਕਿਹਾ ਤੁਹਾਨੂੰ।
ਰੁਪਈਆ ਸਾਨੂੰ 4000 ਦੇ ਦਿਓ, ਅਸੀਂ ਤੁਹਾਡਾ ਨਾਮ ਬਦਲਾ ਦਾਂਗੇ। ਰਾਵਣ ਦੇ 10 ਸਿਰਾਂ ਵਾਂਗੂ ਇਹ ਵੱਧਦਾ ਭ੍ਰਸ਼ਟਾਚਾਰ, ਇਹਦੇ ਪਿੱਛੇ ਗੁਨਾਹਗਾਰ ਕੌਣ ਆ? ਜਿੱਦਾਂ ਉਹਨੇ ਬੰਦੇ ਨੇ ਪੈਸੇ ਮੰਗੇ ਉਹ ਸਹੀ ਆ, ਤੇ ਅਸੀਂ ਜਿਹੜੇ ਜਿਨ੍ਹਾਂ ਕੋਲ ਪੈਸੇ ਮੰਗੇ ਗਏ ਆ ਉਹ ਬੰਦੇ ਸਾਰੇ ਗਲਤ ਆ। ਕੱਲ ਅਸੀਂ ਵਿਜੀਲੈਂਸ ਨੂੰ ਬੁਲਾ ਕੇ ਤੇ ਇਹਨਾਂ ਦੀ ਕੰਪਲੇਂਟ ਕਰਾਂਗੇ। ਬੋਲਣ ਦੀ ਅਕਲ ਤਾਂ ਹੈ ਨਹੀਂ ਜੀ ਕਿਸੇ ਨੂੰ ਇੱਥੇ।
ਐਕਸ਼ਨਾਂ ਕਰਨ ਦੇ ਮੋਟੀਆਂ ਇਹ ਸੁੱਧਾ।
ਜੇ ਮਾੜਾ ਬੰਦਾ ਕੋਈ ਆ ਜਾਵੇ ਉਹਨੂੰ ਤਾਂ ਜਮਾਂ ਹੀ ਨਹੀਂ ਪੁੱਛਦੇ ਕੁਝ ਵੀ। ਜਿਹੜੇ ਆਪਣੇ ਕੰਮ ਕਰਾਉਣ ਆਉਂਦੇ ਉਹਨਾਂ ਨਾਲ ਮਿਸਬਿਹੇਵ ਨਾ ਕੀਤਾ ਜਾਵੇ, ਸਰੇਆਮ ਬਲੈਕਮੇਲ ਕੀਤਾ ਜਾਂਦਾ।
ਐਮਸੀ ਨੇ ਮੋਹਰਾਂ ਲਵਾਉਣ ਲਈ ਭੇਜਤਾ ਕਿ ਐਮਸੀ ਮਰਨ ਦੇ ਫਸਣ।
ਇਹ ਕਲਮ ਦਿਖਾ ਕੇ ਪੈਸੇ ਖੋਈ ਜਾਂਦੇ ਲੋਕਾਂ ਤੋਂ।
ਸਰ, ਮੈਂ ਨਾ ਆਪਣੀ ਬੇਟੀ ਦਾ ਨਾ ਮਤਲਬ ਸਰ ਨੇਮ ਚੇਂਜ ਕਰਵਾਉਣਾ ਸੀਗਾ, ਠੀਕ ਹੈ, ਮਤਲਬ ਅੰਜਲੀ ਤੋਂ ਬੱਗਾ ਕਰਵਾਉਣਾ ਸੀਗਾ ਅਤੇ ਮੈਂ ਇਹਨਾਂ ਨੂੰ ਪੁੱਛਿਆ, ਆਈ ਹਾਂ ਅਤੇ ਫਿਰ ਥੋੜ੍ਹੀ ਕੁ ਦਿਨ, 2 ਕੁ ਦਿਨਾਂ ਬਾਅਦ ਇਹਨਾਂ ਨੇ ਮੈਨੂੰ ਕਾਲ ਕੀਤੀ ਆ ਅਤੇ ਉਹ ਕਹਿੰਦੇ, ਮੈਮ ਤੁਹਾਡਾ ਕੰਮ ਤਾਂ ਹੋ ਜਾਏਗਾ ਲੇਕਿਨ ਪੈਸੇ ਲੱਗਣਗੇ। ਅਤੇ ਮੈਂ ਕਿਹਾ, ਸਰ ਪੈਸੇ ਕਿੰਨੇ ਲੱਗਣਗੇ? ਉਹ ਕਹਿੰਦੇ ਜੀ 25,000 ਰੁਪਏ ਲੱਗੇਗਾ। ਫਿਰ ਮੈਂ ਕਿਹਾ, ਸਰ ਮੈਂ ਇੰਨੇ ਪੈਸੇ ਨਹੀਂ ਦੇ ਸਕਦੀ। ਅਤੇ ਮੈਂ ਇੰਨੇ ਕਹਿੰਦਾ, ਚਲੋ ਤੁਸੀਂ 20,000 ਦੇ ਦਿਓ। ਮੈਂ ਕਿਹਾ, ਨਹੀਂ ਸਰ, ਮੈਂ ਉਹ ਵੀ ਨਹੀਂ ਦੇ ਸਕਦੀ ਹੈਗੀ। ਅਤੇ ਚਲੋ ਮੈਂ ਮਜਬੂਰ ਸੀ ਕਿ ਮੈਨੂੰ ਕੰਮ ਦੀ ਕਰਵਾਉਣਾ ਸੀ ਅਤੇ ਮੈਂ ਇੱਦਾਂ ਕਿਹਾ ਸੀਗਾ ਵੀ ਹਾਂ ਜੀ, ਮੈਂ ਆਪਣੀ ਖੁਸ਼ੀ ਨਾਲ 4-5 ਹਜ਼ਾਰ ਦੇ ਸਕਦੀ ਹਾਂ। ਪਰ ਕਹਿੰਦੇ ਚਲੋ ਠੀਕ ਆ, 4-5 ਹਜ਼ਾਰ 'ਚ ਇਹ ਮੰਨ ਗਏ ਆ ਅਤੇ ਕਹਿੰਦੇ ਤੁਹਾਡਾ ਕੰਮ ਹੋ ਜਾਏਗਾ।
ਤਾਂ ਹੁਣ ਤੁਸੀਂ ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਮੈਂ ਸਰ ਇਹੀ ਕਹਿੰਦੀ ਆ ਵੀ ਕੋਈ ਸਾਡੇ ਤੋਂ ਗਰੀਬ ਬੰਦੇ ਵੀ ਹੈਗੇ ਜਿਹੜੇ ਨਹੀਂ ਦੇ ਸਕਦੇ, ਠੀਕ ਹੈ ਨਾ, ਅਤੇ ਮੈਂ ਨਹੀਂ ਚਾਹੁੰਦੀ ਵੀ ਕੋਈ ਪੈਸਾ ਦੇ ਕੇ ਕੰਮ ਸਰਕਾਰੀ ਮਾਮਲੇ 'ਤੇ ਹੋਵੇ।
ਸਰ, ਮੈਂ ਆਪਣਾ ਨਾ ਕਹਿਣ ਦਾ ਮਤਲਬ ਆਧਾਰ ਕਾਰਡ 'ਤੇ ਨਾਂ ਚੇਂਜ ਕਰਾਉਣਾ ਸੀਗਾ ਅਤੇ ਮੈਨੂੰ ਕਹਿੰਦੇ ਜੀ ਤੁਹਾਡੇ ਇੱਥੋਂ ਨਹੀਂ ਹੋਊਗਾ, ਬਾਹਰੋਂ ਆਉਣਾ ਵਾ ਅਤੇ ਰੁਪਈਆ 4000 ਰੁਪਇਆ ਲੱਗਣਾ ਜੇ, 4-5 ਹਜ਼ਾਰ ਰੁਪਇਆ ਲੱਗੂਗਾ ਅਤੇ ਫਿਰ ਦਊਂਗੇ ਅਤੇ ਫਿਰ ਕੰਮ ਕਰਾਂਗੇ। ਫਿਰ ਮੈਂ ਚਾਚਾ ਜੀ ਨੂੰ ਦੱਸਿਆ ਵਾ, ਆਪਣੇ ਕੁਲਦੀਪ ਭਾਈ ਨੂੰ, ਅਤੇ ਉਹ ਕਹਿੰਦੇ ਕੋਈ ਨਹੀਂ, ਮੈਂ ਬਾਹਰ ਗਿਆ ਹੋਇਆ ਵਾ, ਮੈਂ ਆਊਂਗਾ ਅਤੇ ਫਿਰ ਆਪਾਂ ਬਹਿ ਕੇ ਗੱਲ ਕਰਾਂਗੇ।
ਨਹੀਂ ਤਾਂ ਤੁਸੀਂ ਪੈਸੇ ਦਿੱਤੇ ਫਿਰ?
ਨਹੀਂ ਸਰ, ਮੈਂ ਨਹੀਂ ਦਿੱਤੇ ਜੀ।
ਤਾਂ ਤੁਸੀਂ ਇਸ ਚੀਜ਼ ਦੀ ਕੋਈ ਰਿਕਾਰਡਿੰਗ ਵੀ ਕੀਤੀ?
ਹਾਂਜੀ ਸਰ, ਮੈਂ ਕੀਤੀ ਹੈ, ਮੇਰੇ ਕੋਲ ਹੈਗੀ ਹੈ ਰਿਕਾਰਡਿੰਗ।
ਤੁਹਾਨੂੰ ਲੱਗਦਾ ਕਿ ਜਿਹੜੇ ਕਿ ਕਰਪਸ਼ਨ ਸੁਵਿਧਾ ਕੇਂਦਰ ਦੇ ਵਿੱਚ ਚੱਲ ਰਹੀ ਤਾਂ ਅਫਸਰਾਂ ਦੀ ਵੀ ਮਿਲੀ ਭੁਗਤ ਵਾ ਜਿਹੜੇ ਇਹਨਾਂ ਦੇ?
ਸਾਰੇ ਹੀ ਹੁੰਦੇ ਭਾਜੀ, ਇਹ ਹੇਠਾਂ ਤੋਂ ਲੈ ਕੇ ਉੱਪਰ ਤਾਂ ਹੀ ਹੁੰਦੀ ਹੈ, ਕੋਈ ਇਕੱਲੇ ਥੋੜ੍ਹਾ ਕਿਸੇ ਨੇ ਖਾਣੇ ਆ ਜੀ।
ਕੀ ਇੱਧਰ ਦੇ ਅਧਿਕਾਰੀਆਂ ਉੱਤੇ ਕੀ ਕਾਰਵਾਈ ਹੋਣੀ ਚਾਹੀਦੀ ਕਿ ਵਿਜੀਲੈਂਸ ਕੋ?
ਇਹਨਾਂ ਨੂੰ ਉਸੇ ਟਾਈਮ ਕੱਢਣਾ ਚਾਹੀਦਾ ਵਾ ਇੱਥੋਂ ਕੰਮ ਤੋਂ।
ਨਹੀਂ ਤਾਂ ਇਹਨਾਂ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਹੋਣੀ ਚਾਹੀਦੀ, ਜ਼ਰੂਰ ਚਾਹੀਦੀ ਹੈ।
ਤਾਂ ਭਗਵੰਤ ਮਾਨ ਸਰਕਾਰ ਨੂੰ ਕੀ ਅਪੀਲ, ਮੰਗ ਕੀ ਕਰਦੇ?
ਇਹੀ ਆਪਾਂ ਮੰਗ ਕਰਦੇ ਹਾਂ, ਜਿਹੜੇ ਵੀ ਨਵੇਂ ਬੰਦੇ ਰੱਖੇ ਜਾਣ, ਜਿਹੜੇ ਨਾ ਕਮਿਸ਼ਨ ਕਹਿਣ ਦਾ ਮਤਲਬ ਖਾਣ ਪੈਸੇ। ਇਹਦੇ ਜਿਹੜੇ ਵੀ ਪੈਸੇ ਕੋਈ ਖਾਂਦਾ ਵਾ ਤੇ ਹੇਠਾਂ ਤੋਂ ਲੈ ਕੇ ਉੱਪਰ ਤਾਈਂ ਗੇਮ ਜਾਂਦੀ ਹੈ ਭਾਜੀ। ਇਹ ਸਰਕਾਰਾਂ ਹੀ ਬਦਨਾਮ ਹੋਣੀਆਂ ਬਾਅਦ ਚ।
ਹਾਂ।
ਬਦਨਾਮ ਨੇ।
ਦੇਖੋ, ਸ਼ਹਿਰ ਦੇ ਵਿੱਚ ਸਾਡੇ ਇੱਕ ਬਹੁਤ ਛੋਟਾ ਜਿਹਾ ਸ਼ਹਿਰ ਆ ਤੇ ਇੱਥੇ ਸਮਾਜ ਸੇਵਾ ਦੇ ਨਾਲ ਨਾਲ ਜਦੋਂ ਇੱਕ ਭ੍ਰਸ਼ਟਾਚਾਰ ਆ ਜਾਵੇ ਤੇ ਫਿਰ ਬਹੁਤ ਮੁਸ਼ਕਲ ਹੁੰਦਾ। ਨਾਮ ਰੱਖਿਆ ਹੋਇਆ ਸੇਵਾ ਕੇਂਦਰ, ਮੈਂ ਕਹਿੰਦਾ ਇਹਦਾ ਨਾਮ ਬਦਲ ਕੇ ਭ੍ਰਸ਼ਟਾਚਾਰ ਕੇਂਦਰ ਰੱਖਿਆ ਜਾਵੇ, ਕਿਉਂਕਿ ਸਾਡੇ ਦੇਖੋ ਜਦੋਂ ਕੋਈ ਸਾਡੇ ਨਗਰ ਵਾਸੀ ਆਉਂਦੇ ਇੱਥੇ ਕੰਮ ਕਰਾਉਣ ਵਾਸਤੇ, ਉਹਨਾਂ ਤੋਂ ਪੈਸੇ ਦੀ ਡਿਮਾਂਡ ਕੀਤੀ ਜਾਂਦੀ। ਇੱਕ ਕੇਸ ਨਹੀਂ, ਕਈ ਕੇਸਾਂ ਦੇ ਵਿੱਚ ਹੋ ਚੁੱਕਾ। ਅਸੀਂ ਬੜੀ ਵਾਰੀ ਸਪੇਅਰ ਕੀਤਾ, ਅਸੀਂ ਬੜੀ ਵਾਰੀ ਮਾਫ ਕੀਤਾ, ਲੇਕਿਨ ਇਹ ਨਵੇਂ ਹੁਣ ਜਿਹੜਾ ਮਸਲਾ ਆਇਆ, ਇਹਨਾਂ ਦਾ ਰੇਟ ਦਿਨ ਬਾ ਦਿਨ ਵੱਧਦਾ ਜਾ ਰਿਹਾ। ਨੀਤੂ ਬੱਗਾ ਜੀ ਆਪਣੀ ਬੱਚੀ ਦਾ ਨਾਂ ਚੇਂਜ ਕਰਾਉਣ ਆਏ ਸੀਗੇ। ਸਾਡੇ ਮੌਜੂਦਾ ਐਮਸੀ ਸਾਹਿਬ ਨੇ ਵਾਰਡ ਨੰਬਰ 49 ਤੋਂ ਜਿਹੜੇ ਲੇਡੀਜ਼ ਐਮਸੀ ਨੇ, ਉਹਨਾਂ ਦੇ ਹਸਬੰਡ ਜੀ ਜਿਹੜੇ ਨੇ ਕੁਲਦੀਪ ਜੀ, ਸਾਡੇ ਡਿਸਟ੍ਰਿਕਟ ਵਾਈਸ ਪ੍ਰਧਾਨ ਵੀ ਨੇ, ਇਹ ਇੱਥੇ ਆਏ ਆ। ਇਹਨਾਂ ਨੂੰ ਪੁੱਛਦੇ, ਭਾਜੀ ਇਹਨਾਂ ਦੀ ਬੇਟੀ ਦੇ ਨਾਂ ਦੇ ਮਗਰ ਸਿਰਫ ਇੱਕ ਸਰਨੇਮ ਲਗਾਉਣਾ ਸੀ, ਜਦੋਂ ਐਮਸੀ ਦੋ ਮੋਹਰ ਲਗਾ ਕੇ ਦੇ ਦੇਣ ਤੇ ਉਹ ਸਰਨੇਮ ਚੇਂਜ ਹੋ ਜਾਣਾ ਚਾਹੀਦਾ, ਤੇ ਤੁਸੀਂ ਕਿਸ ਚੀਜ਼ ਦੇ ਪੈਸੇ ਮੰਗ ਰਹੇ ਹੋ? ਇਹ ਕਹਿੰਦੇ ਜੀ ਜੇ ਅਸੀਂ 5-7 ਹਜ਼ਾਰ ਰੁਪਏ ਖੁਸ਼ੀ ਨਾਲ ਹੀ ਲੈ ਵੀ ਲਈਏ ਤੇ ਕੀ ਮਾੜਾ ਜੀ ਉਹਦੇ ਵਿੱਚ? ਤੁਸੀਂ ਦੱਸੋ, ਇਹਦੇ ਵਿੱਚ ਸਰਕਾਰ ਕੋਈ ਪੈਸਾ ਨਹੀਂ ਲੈ ਰਹੀ, ਐਮਸੀ ਆਪਣੀ ਮੋਹਰ ਦੀ ਸੇਵਾ ਫ੍ਰੀ ਲਾ ਰਿਹਾ ਤੇ ਇਹ ਲੋਕ ਪੈਸੇ ਦੀ ਇੱਥੇ ਡਿਮਾਂਡ ਕਰ ਰਹੇ। ਇਸੇ ਤਰੀਕੇ ਨਾਲ ਮਲੋਤਰ ਜੀ ਸਾਡੇ ਨਾਲ ਪਿੱਛੇ ਖੜੇ ਨੇ, ਇਹ ਆਪਣਾ ਆਧਾਰ ਕਾਰਡ ਦੇ ਵਿੱਚ ਆਪਣਾ ਨਾਮ ਇਹਨਾਂ ਸਰਨੇਮ ਸਿਰਫ ਇੱਕ ਲਗਵਾਉਣਾ ਸੀ। ਇੱਥੇ ਬੈਠੇ ਮੁਲਾਜ਼ਮ ਕਹਿੰਦੇ ਆ ਜੀ ਕੋਈ ਪ੍ਰੋਬਲਮ ਨਹੀਂ ਜੀ, ਤੁਹਾਡਾ ਇਹ ਚੇਂਜ ਹੋ ਜਾਏਗਾ, ਲੇਕਿਨ ਰੁਪਈਆ ਸਾਨੂੰ 4000 ਦੇ ਦਿਓ, ਅਸੀਂ ਤੁਹਾਡਾ ਨਾਮ ਬਦਲਾ ਦਾਂਗੇ। ਮੈਂ ਸੀਐਮ ਭਗਵੰਤ ਮਾਨ ਸਾਹਿਬ ਤੋਂ ਪੁੱਛਣਾ ਚਾਹੁੰਦਾ ਵਾਂ ਕਿ ਜਿਸ ਟਾਈਮ ਤੁਹਾਡੀ ਸਰਕਾਰ ਆਈ ਸੀਗੀ, ਤੁਸੀਂ ਕਿਹਾ ਇੱਥੇ ਭ੍ਰਸ਼ਟਾਚਾਰ ਨਹੀਂ ਹੋਏਗਾ, ਲੇਕਿਨ ਦਿਨ ਬਾਅਦ ਦਿਨ ਰਾਵਣ ਦੇ 10 ਸਿਰਾਂ ਵਾਂਗੂ ਇਹ ਵੱਧਦਾ ਭ੍ਰਸ਼ਟਾਚਾਰ, ਇਹਦੇ ਪਿੱਛੇ ਗੁਨਾਹਗਾਰ ਕੌਣ ਆ? ਕੀ ਜਿਹੜੇ ਇਹ ਸੇਵਾ ਕੇਂਦਰ ਦੇ ਐਡਮਿਨ ਨੇ, ਉਹਨਾਂ ਨਾਲ ਗੱਲ ਹੋਈ, ਉਹਨਾਂ ਨੇ ਆਪਣਾ ਇੱਕ ਮੁਲਾਜ਼ਮ ਭੇਜਤਾ। ਉਹ ਮੁਲਾਜ਼ਮ ਸਾਨੂੰ ਇਸ ਤਰੀਕੇ ਨਾਲ ਟਰੀਟ ਕਰ ਰਿਹਾ ਜਿੱਦਾਂ ਉਹਨੇ ਬੰਦੇ ਨੇ ਪੈਸੇ ਮੰਗੇ ਉਹ ਸਹੀ ਆ ਤੇ ਅਸੀਂ ਜਿਹੜੇ ਜਿਨ੍ਹਾਂ ਕੋਲ ਪੈਸੇ ਮੰਗੇ ਗਏ ਆ ਉਹ ਬੰਦੇ ਸਾਰੇ ਗਲਤ ਆ। ਮੈਂ ਕਹਿੰਦਾ ਤੁਰੰਤ ਪਹਿਲ ਦੇ ਆਧਾਰ ਤੇ ਇਸ ਕੰਪਨੀ ਦਾ ਠੇਕਾ ਰੱਦ ਕੀਤਾ ਜਾਵੇ ਤੇ ਪਲੱਸ ਜਿਹੜੇ ਮੁਲਾਜ਼ਮ ਬੈਠੇ ਸਾਰੇ ਸਸਪੈਂਡ ਕਰਕੇ ਤਤਕਾਲ ਸਾਰੀ ਟੀਮ ਚੇਂਜ ਕੀਤੀ ਜਾਵੇ।
ਤਾਂ ਇਹਦੀ ਕੋਈ ਤੁਹਾਡੇ ਵੱਲੋਂ ਕੋਈ ਵਿਜੀਲੈਂਸ ਨੂੰ ਕੰਪਲੇਂਟ ਕੀਤੀ ਜਾਊਗੀ?
ਅਸੀਂ ਇਹ ਬਿਲਕੁਲ ਕਰਾਂਗੇ ਜੀ। ਹਜੇ ਪਹਿਲਾਂ ਹੀ ਇਹਨਾਂ ਦੇਖਦੇ ਆ ਕਿ ਜੋ ਸਿਸਟਮੈਟਿਕਲੀ ਚੀਜ਼ ਆ, ਅਸੀਂ ਇਹਨਾਂ ਨੂੰ ਕੰਪਲੇਨ ਵੀ ਦਿੱਤੀ ਹੈ, ਇਹਨਾਂ ਨੂੰ ਦੱਸ ਵੀ ਦਿੱਤਾ। ਅਗਰ ਇਹ ਐਕਸ਼ਨ ਲੈਣਗੇ ਵੈਲ ਐਂਡ ਗੁੱਡ ਆ, ਨਹੀਂ ਕੱਲ ਅਸੀਂ ਵਿਜੀਲੈਂਸ ਨੂੰ ਬੁਲਾ ਕੇ ਤੇ ਇਹਨਾਂ ਦੀ ਕੰਪਲੇਨ ਕਰਾਂਗੇ ਜੀ।
ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਕਿ ਸੇਵਾ ਕੇਂਦਰ ਦੇ ਮੁਲਾਜ਼ਮ ਆ, ਲੋਕਾਂ ਨਾਲ ਵੀ ਬੜੀ ਬਦਤਮੀਜ਼ੀ ਨਾਲ ਬਿਹੇਵ ਕਰਦੇ?
ਇਹ ਬੋਲਣ ਦੀ ਅਕਲ ਤਾਂ ਹੈ ਨਹੀਂ ਜੀ ਕਿਸੇ ਨੂੰ ਇੱਥੇ, ਬੋਲਣਾ ਤਾਂ ਇਹਨਾਂ ਤਰੀਕਾ ਹੀ ਹੈ ਨਹੀਂ। ਜੇ ਮਾੜਾ ਬੰਦਾ ਕੋਈ ਆ ਜਾਵੇ, ਉਹਨੂੰ ਤਾਂ ਜਮਾ ਹੀ ਨਹੀਂ ਪੁੱਛਦੇ ਕੁਝ ਵੀ। ਇੱਥੇ ਤਾਂ ਜਿਹੜਾ ਮੋਹਤਬਾਰ ਵਿਅਕਤੀ ਆਵੇ, ਉਹਨਾਂ ਬੋਲਣ ਦਾ ਤਰੀਕਾ ਇਹਨਾਂ ਦਾ ਨਹੀਂ ਠੀਕ ਹੈਗਾ।
ਤਾਂ ਲੱਗਦਾ ਕਿ ਜੇ ਕਿ ਪ੍ਰਾਈਵੇਟ ਏਜੰਸੀਆਂ ਨੂੰ ਇੱਦਾਂ ਦੀ ਜਿਹੜੇ ਕਿ ਪਬਲਿਕ ਡੀਲਿੰਗ ਦੇ ਮਹਿਕਮੇ ਦਿੱਤੇ ਜਾਣ ਤਾਂ ਕਿਤੇ ਨਾ ਕਿਤੇ
ਮੈਂ ਕਹਿੰਦਾ ਜੀ ਪ੍ਰਾਈਵੇਟ ਕੰਪਨੀਆਂ ਨੂੰ ਜੇ ਡੀਲਿੰਗ ਦੇ ਮਹਿਕਮੇ ਦਿੱਤੇ ਜਾਣ, ਪਹਿਲਾਂ ਉਹਨੂੰ ਪੁੱਛ ਪੜਤਾਲ ਕੀਤੀ ਜਾਵੇ ਕਿ ਜੋ ਸਟਾਫ ਰੱਖਿਆ ਜਾਵੇਗਾ ਗਰੀਬ ਬੰਦਿਆਂ ਦਾ, ਮਜਬੂਰ ਬੰਦਿਆਂ ਦਾ, ਜਿਹੜੇ ਆਪਣੇ ਕੰਮ ਕਰਾਉਣ ਆਉਂਦੇ, ਉਹਨਾਂ ਨਾਲ ਮਿਸਬਿਹੇਵ ਨਾ ਕੀਤਾ ਜਾਵੇ, ਉਹਨਾਂ ਨੂੰ ਸਹੀ ਤਰੀਕੇ ਨਾਲ ਬੋਲਿਆ ਜਾਵੇ, ਉਹਨਾਂ ਨੂੰ ਦਿੱਤਾ ਜਾਵੇ ਤੇ ਉਹਨਾਂ ਦਾ ਪਿਛਲਾ ਟਰੈਕ ਰਿਕਾਰਡ ਜ਼ਰੂਰ ਚੈੱਕ ਕੀਤਾ ਜਾਵੇ ਕਿ ਨਾ ਕਿ ਇਦਾਂ ਦੇ ਭ੍ਰਸ਼ਟਾਚਾਰੀ ਜਿਹੜੇ ਮਹਿਕਮੇ ਇਹਨਾਂ ਨੂੰ ਦਿੱਤਾ ਜਾਵੇ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਪਬਲਿਕ ਨੂੰ ਇਹ ਕਾਗਜ਼ਾਂ ਦੀ ਕਹਿ ਲਓ ਕਿ ਮੂੰਹ ਭਰਨ ਦੇ ਲਈ ਕਿਤੇ ਨਾ ਕਿਤੇ ਬਲੈਕਮੇਲ ਕੀਤਾ ਜਾਂਦਾ।
ਬਿਲਕੁਲ ਜੀ, ਬਲੈਕਮੇਲ ਕੀਤਾ ਜਾਂਦਾ, ਸਰੇਆਮ ਬਲੈਕਮੇਲ ਕੀਤਾ ਜਾਂਦਾ। ਇੱਕ ਤਾਂ ਹੁੰਦਾ ਕਿ ਇੱਕ ਬੰਦਾ ਬੰਦੂਕ ਦਿਖਾ ਕੇ ਖੋਹੰਦਾ, ਇਹ ਕਲਮ ਦਿਖਾ ਕੇ ਪੈਸੇ ਖੋਹੀ ਜਾਂਦੇ ਲੋਕਾਂ ਤੋਂ।
ਇਸ ਸੰਬੰਧ ਦੇ ਵਿੱਚ ਨਾ ਅੱਜ ਮੈਨੂੰ ਫੋਨ ਆਇਆ ਸੀਗਾ, ਆਪਣੇ ਡੀਐਮ ਸਰ ਜੀ ਦਾ ਕਾਲ ਆਈ ਸੀ ਉਹਨਾਂ ਦੀ ਕਿ ਉੱਥੇ ਜਾ ਕੇ ਵੈਰੀਫਾਈ ਕੀਤਾ ਜਾਵੇ ਕੀ ਇਸ਼ੂ ਆ ਰਿਹਾ ਉੱਥੇ। ਜਦੋਂ ਉੱਥੇ ਅਸੀਂ ਜਾ ਕੇ ਦੇਖਿਆ, ਆਪਣੇ ਮੋਹਤਬਾਰ ਜੋ ਸੱਜਣ ਸੀ ਆਪਣੇ ਐਮਸੀ ਸਾਹਿਬ, ਉਹਨਾਂ ਨਾਲ ਗੱਲਬਾਤ ਕੀਤੀ ਤੇ ਉੱਥੋਂ ਪਤਾ ਲੱਗਾ, ਉਹਨਾਂ ਨੇ ਜੋ ਵੀ ਸਾਨੂੰ ਦੱਸਿਆ ਗਿਆ ਆ ਤੇ ਆਪਰੇਟਰ ਦੇ ਅਗੇਂਸਟ ਜੋ ਵੀ ਸਾਨੂੰ ਪੁਖਤਾ ਸਬੂਤ ਜੋ ਵੀ ਮਿਲੇ ਆ, ਅਸੀਂ ਉਹ ਆਪਣੇ ਉੱਚ ਅਧਿਕਾਰੀ ਡੀਐਮ ਸਾਹਿਬ ਨੂੰ ਅੱਗੇ ਫਾਰਵਰਡ ਕੀਤੇ ਤੇ ਬਣਦੀ ਜੋ ਵੀ ਕਾਰਵਾਈ ਹੈਗੀ ਹੈ, ਬਣਦੀ ਕਾਰਵਾਈ ਕੀਤੀ ਜਾਏਗੀ ਇਹਦੇ ਖਿਲਾਫ ਜੋ ਵੀ ਹੈਗਾ ਆ। ਤੇ ਸਾਰਿਆਂ ਨੂੰ ਉੱਥੇ ਸੈਂਸਿਟਾਈਜ਼ ਕੀਤਾ ਗਿਆ, ਆਪਰੇਟਰਾਂ ਨੂੰ, ਜ਼ਿਲ੍ਹੇ ਦੇ ਆਪਰੇਟਰਾਂ ਨੂੰ ਦੱਸਿਆ ਗਿਆ, ਅਗਰ ਕੋਈ ਵੀ ਆਪਰੇਟਰ ਕਰਪਸ਼ਨ ਕਰਦਾ ਹੋਇਆ ਫੜਿਆ ਜਾਂਦਾ ਆ ਜਾਂ ਕੋਈ ਸਾਨੂੰ ਸ਼ਿਕਾਇਤ ਮਿਲਦੀ ਹੈ ਤਾਂ ਉਹਦੇ ਅਗੇਂਸਟ ਅਸੀਂ ਸਖਤ ਐਕਸ਼ਨ ਲਵਾਂਗੇ।
ਪਬਲਿਕ ਡੀਲਿੰਗ ਨੂੰ ਲੈ ਕੇ ਕਈ ਲੋਕਾਂ ਦੀ ਮਤਲਬ ਕਿ ਸ਼ਿਕਾਇਤਾਂ ਵੀ ਆਉਂਦੀਆਂ ਵਾ, ਤਾਂ ਉਸ ਸੰਬੰਧੀ ਕਹਿ ਲਓ ਕਿ ਸਟਾਫ ਨੂੰ ਕਿਸ ਤਰੀਕੇ ਨਾਲ ਹਦਾਇਤਾਂ ਦਿੱਤੀਆਂ ਜਾਣਗੀਆਂ?
ਪਬਲਿਕ ਡੀਲਿੰਗ ਨੂੰ ਲੈ ਕੇ ਇਹ ਆਪਣੇ ਟ੍ਰੇਨਰ ਸਰ ਹੈ ਆਪਣੇ ਗੁਰਪਾਲ ਸਿੰਘ ਜੀ, ਇਹ ਆਪਰੇਟਰਾਂ ਨੂੰ ਹਰ ਵੀਕਲੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਸੌਫਟ ਸਕਿੱਲ ਦੇ ਰਿਗਾਰਡਿੰਗ, ਤਾਂ ਜੋ ਪਬਲਿਕ ਦੇ ਨਾਲ ਕੋਈ ਰੂਡ ਬਿਹੇਵੀਅਰ ਇੱਦਾਂ ਦੀ ਜੋ ਵੀ ਸ਼ਿਕਾਇਤਾਂ ਦੀ ਸਾਨੂੰ ਕੰਪਲੇਂਟ ਨਾ ਆਵੇ।